ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ। ਤੇ ਅਸੀਂ ਠੀਕ ਹਾਂ, ਉਮੀਦ ਕਰਦੇ ਆ ਪ੍ਰਮਾਤਮਾ ਤੁਹਾਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਦੇਵੇ। ਤੇ ਹੁਣ ਅੱਜ ਆਪਾਂ ਅਗਲਾ ਬਲੌਗ ਲੈ ਕੇ ਆਏ ਆ ਮੂਲੀਆਂ ਵਾਲੇ ਪਰੌਂਠੇ। ਤੇ ਦੇਖਿਓ ਤੁਸੀਂ ਕਿਵੇਂ ਬਣਾਉਂਦੇ ਹੋ ਤੇ ਅਸੀਂ ਕਿੱਦਾਂ ਬਣਾਉਂਦੇ ਆ, ਆਪਣੇ ਆਪਣੇ ਢੰਗ ਜਿੱਦਾਂ ਤੁਸੀਂ ਬਣਾਉਂਦੇ ਜੇ ਸੌਖੇ ਤਰੀਕੇ ਨਾਲ, ਉਹ ਵੀ ਸ਼ੇਅਰ ਕਰਿਓ ਤੇ ਸਾਡੇ ਵੀ ਦੱਸਿਓ ਕਮੈਂਟ ਕਰਕੇ ਵੀ ਤੇ ਅਸੀਂ ਕਿੱਦਾਂ ਦੇ ਢੰਗ ਨਾਲ ਬਣਾਉਂਦੇ ਆ ਤੇ ਤੁਸੀਂ ਕਿੱਦਾਂ ਦੇ ਢੰਗ ਨਾਲ ਬਣਾਉਂਦੇ ਹੋ। ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਸੌਖਾ ਤਰੀਕਾ ਲੱਗਦਾ ਆ।
ਹੁਣ ਅਸੀਂ ਤੁਹਾਨੂੰ ਮਟੀਰੀਅਲ ਤਿਆਰ ਕਰਕੇ ਦਿਖਾਉਂਦੇ ਹਾਂ।
ਉੱਚੀ ਬੋਲੋ।
ਹੁਣ ਅਸੀਂ ਮੂਲੀਆਂ ਦਾ ਤੁਹਾਨੂੰ ਮਟੀਰੀਅਲ ਤਿਆਰ ਕਰਕੇ ਦਿਖਾਉਂਦੇ ਆ ਵੀ ਕਿੱਦਾਂ ਕੀ ਕੀ ਪਾਉਣਾ।
ਨੇੜੇ। ਆ ਮੂਲੀਆਂ ਸਾਡੀਆਂ ਕੱਦੂਕਸ ਕਰਕੇ ਪਹਿਲਾਂ ਹੀ ਤਿਆਰ ਕਰਕੇ ਰੱਖੀਆਂ ਹੋਈਆਂ ਨੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਟੀਰੀਅਲ। ਆਪਾਂ ਇੱਕ ਚਮਚਾ
ਗਰਮ ਮਸਾਲਾ ਪਾ ਲਿਆ, ਵਿੱਚ ਚਿੱਲੀ ਮਿਰਚ ਪਾ ਲਈ, ਥੋੜੀ ਜਿਹੀ ਆਪਾਂ ਨੇ ਸਵਾਦ ਅਨੁਸਾਰ ਹਰੀ ਮਿਰਚ ਪਾ ਲੈਣੀ ਆ। ਅਨੁਸਾਰ ਨਮਕ ਪਾ ਲੈਣਾ ਆਪਾਂ ਨੇ।
ਨੂਣ ਤਾਂ ਜੇ ਥੋੜਾ ਜਿਹਾ ਜ਼ਿਆਦਾ ਹੋ ਜਾਵੇ ਨਾ, ਸਾਰੀ ਰੋਟੀ ਦਾ ਸਵਾਦ ਖਰਾਬ ਕਰ ਦਿੰਦਾ ਆ।
ਹੁਣ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ।
ਮਿਕਸ ਕਰ ਲੈ ਚੰਗੀ।
ਜੇ ਨੂਨ ਜ਼ਿਆਦਾ ਪੈ ਜਾਵੇ ਫਿਰ ਵੀ ਨੁਕਸਾਨ ਆ, ਜੇ ਘੱਟ ਪੈ ਜਾਵੇ ਫਿਰ ਵੀ ਨੁਕਸਾਨ ਹੀ ਨੁਕਸਾਨ।
ਘੱਟ ਦਾ ਨੁਕਸਾਨ ਨਹੀਂ ਹੁੰਦਾ ਪੁੱਤ, ਘੱਟ ਤਾਂ ਇੰਨਾ ਆ, ਦੁਬਾਰਾ ਪਾ ਲਾਂਗੇ ਆਪਾਂ। ਜਿਹੜਾ
ਦਹੀਂ 'ਚ ਪੈ ਜਾਂਦਾ ਨਮਕ।
ਜੇ ਵੱਧ ਗਿਆ ਤਾਂ ਫਿਰ ਖੱਟਾ ਖੱਟਾ ਹੋ ਜਾਣਾ।
ਹੁਣ ਦਹੀਂ 'ਚ ਜ਼ਿਆਦਾ ਪੈ ਗਿਆ, ਉਹਦਾ ਆਪਾਂ ਕੀ ਹੱਲ ਕਰ ਸਕਦੇ ਆ?
ਹਾਂ, ਉਹਦਾ ਆਪਾਂ ਬਦਲ ਵੀ ਨਹੀਂ ਸਕਦੇ ਫਿਰ।
ਹਾਂ, ਫਿਰ ਉਹ ਤਾਂ ਸਵਾਦ ਖਰਾਬ ਕਰ ਦਿੰਦਾ ਆ। ਕਹਿੰਦੇ ਨਹੀਂ ਹੁੰਦੇ ਸਿਆਣੇ ਵੀ ਕਿੰਨੇ ਕੁਆਂਟਲ ਚੀਜ਼ਾਂ ਨੂੰ ਮਾੜਾ ਜਿਹਾ ਚੁਟਕੀ ਨੂਣ ਦੀ ਖਰਾਬ ਕਰ ਦਿੰਦੀ ਆ, ਸਾਰਾ ਟੇਸਟ ਕਿਰਕਰਾ ਕਰ ਦੇਣਾ ਉਹਨੇ।
ਤੁਸੀਂ ਸਾਰਾ ਮਟੀਰੀਅਲ ਆਪਦੇ ਹਿਸਾਬ ਨਾਲ ਵੀ ਪਾ ਸਕਦੇ ਹੋ।
ਤੇ ਅੱਧਾ ਕੰਮ ਤਾਂ ਸਾਡਾ ਅੱਧਾ ਕੰਮ ਤਾਂ ਪ੍ਰਭਜੀਤ ਨੇ ਕਰਕੇ ਰੱਖਤਾ ਵਿਚਾਰੇ ਨੇ। ਅੱਜ ਸੀਗੀ ਛੁੱਟੀ ਤੇ ਸਾਨੂੰ ਹੋਰ ਕੰਮ ਬਹੁਤ ਸੀਗੇ। ਅਸੀਂ ਕਿਹਾ ਵੀ ਤੂੰ ਹੁਣ
ਮੂਲੀਆਂ ਗ੍ਰਾਈਂਡ ਕਰਦੇ ਚਲੋ।
ਮੂਲੀਆਂ ਕੱਦੂਕਸ ਕਰਕੇ ਰੱਖ ਦੇ। ਇਹਨੇ ਫਿਰ ਕੱਦੂਕਸ ਕਰਕੇ ਵਿਚਾਰੇ ਨੇ ਛਿੱਲ ਕੇ ਦੇਤੀਆਂ ਸੀਗੀਆਂ ਤੇ ਮੂਲੀਆਂ ਕੱਦੂਕਸ ਕਰਕੇ ਰੱਖਤੀਆਂ। ਨਿਆਣੇ ਨੇ ਕਦੇ ਕਹਿਣਾ ਮੰਨ ਲੈਂਦੇ ਨੇ, ਕਦੇ ਨਹੀਂ ਵੀ, ਬੱਚੇ ਛੋਟੇ ਨੇ ਹਜੇ। ਆਪਾਂ ਵੀ ਏਦਾਂ ਹੀ ਕਰਦੇ ਰਹੇ ਹਾਂ ਛੋਟੇ ਹੁੰਦੇ। ਆਪਾਂ ਕਿਹੜਾ ਪਹਿਲਾਂ ਮਾਂ ਬਾਪ ਦਾ ਕਹਿਣਾ ਮੰਨਦੇ ਸੀ, ਜੇ ਹੁਣ ਆਪਾਂ ਇਹਨਾਂ ਨੂੰ ਕਹੀਏ।
ਪਰ ਪਹਿਲਾਂ ਬੱਚੇ ਵਧੀਆ ਸੀਗੇ, ਪਹਿਲਾਂ ਦੇ ਡਰਦੇ ਵੀ ਸੀਗੇ ਤੇ ਕਹਿਣਾ ਵੀ ਮੰਨਦੇ ਸੀ, ਕੰਮ ਵੀ ਕਰਦੇ ਸੀ। ਹੁਣ ਤਾਂ ਨਿਆਣੇ ਪੜ੍ਹਾਈਆਂ 'ਚ ਬਿਜੀ ਰਹਿੰਦੇ ਨੇ, ਪੜ੍ਹਾਈਆਂ ਤੋਂ ਹੀ ਵਿਹਲ ਨਹੀਂ ਹੈਗਾ ਇਹਨਾਂ ਨੂੰ, ਆਪਾਂ ਕੀ ਕਹਿ ਸਕਦੇ ਹਾਂ ਵਿਚਾਰਿਆਂ ਨੂੰ।
ਹੁਣ ਸਾਡੇ ਦੋ ਟਾਈਪ ਦੇ ਪਰੌਂਠੇ ਬਣਨਗੇ, ਦੁੱਪੜ ਤੇ ਇੱਕ ਸਿੰਪਲ ਜਿਵੇਂ ਆਪਾਂ ਬਣਾ ਲੈਂਦੇ ਆ, ਸਿੰਗਲ ਚ ਬਣਾਵਾਂਗੇ ਆਪਾਂ।
ਸਿੰਗਲਾਂ ਚ ਪਾਵਾਂਗੇ।
ਕੋਈ ਹੁਣ ਟੱਬਰ 'ਚ ਹੀ ਅਲੱਗ-ਅਲੱਗ ਭਾਂਤ ਦੀ ਚੀਜ਼ ਖਾਂਦੇ ਨੇਗੇ, ਕੋਈ ਕਿਵੇਂ ਮੰਗਦਾ, ਕੋਈ ਕਹਿੰਦਾ ਮੈਂ ਦੁੱਪੜਾਂ ਖਾਣੀਆਂ ਨੇ ਦੋ ਜੋੜ ਕੇ ਰੋਟੀਆਂ, ਕੋਈ ਕਹਿੰਦਾ ਨਿਆਣਾ ਕਹਿੰਦੇ ਨੇ ਮੈਂ ਸਿੰਗਲ ਰੋਟੀ ਦੇ ਵਿੱਚ ਹੀ ਪਾਈ, ਮੈਂ ਉਹ ਖਾਣੀ ਨਹੀਂ ਹੈਗੀ। ਤੇ ਦੋਨੋਂ ਤਰ੍ਹਾਂ ਦੀਆਂ ਹੀ ਬਣਾਉਣੀਆਂ ਪੈਂਦੀਆਂ ਨੇ ਅਲੱਗ-ਅਲੱਗ ਨਿਆਣਿਆਂ ਨੂੰ। ਕੀ ਅੱਗੇ ਤਾਂ ਆਪਾਂ ਜਦੋਂ ਛੋਟੇ ਹੁੰਦੇ ਸੀਗੇ, ਮਾਵਾਂ ਨੇ ਕਹਿਣਾ ਵੀ ਇਦਾਂ ਦੀ ਹੋਈ ਬਣਨੀ ਆ, ਖਾਣੀ ਆ ਖਾ ਲਓ, ਨਹੀਂ ਖਾਣੀ ਤਾਂ ਰੋਟੀ ਵੀ ਖਾ ਲੈਣੀ, ਛਿੱਤਰ ਵੀ ਖਾ ਲੈਣੇ। ਪਹਿਲਾਂ ਜੁੱਤੀਆਂ ਖਾ ਲੈਣੀਆਂ, ਬਾਅਦ ਚੋਂ ਜਿਹੜੀ ਚੀਜ਼ ਨਹੀਂ ਖਾਣੀ ਕਹਿੰਦੇ ਹੁੰਦੇ ਸੀ ਉਹ ਵੀ ਖਾ ਲੈਂਦੇ ਹੁੰਦੇ ਸੀਗੇ।
ਰੋਟੀ ਵੀ ਖਾ ਲੈਣੀ।
ਹੁਣ ਅੱਜ ਕੱਲ੍ਹ ਦੇ ਬੱਚੇ ਤਾਂ ਜਿੱਦਾਂ ਦੇ ਕਹਿੰਦੇ ਉਦਾਂ ਦੀ ਮਾਵਾਂ ਨੂੰ ਕਰਨਾ ਪੈਂਦਾ ਆ, ਨਹੀਂ ਬੱਚੇ ਰੁੱਸ ਜਾਂਦੇ ਨੇ। ਆਹ ਬਣ ਗਈ ਦੁੱਪੜ ਬਣ ਗਈ।
ਹੁਣ ਆਪਾਂ ਸਿੰਗਲ ਚ ਪਾਉਣੇ ਆ।
ਚਲੋ ਆਹਾ, ਹੁਣ ਇਹਨੂੰ ਘਿਓ ਲਾ ਦੇ ਪਹਿਲਾਂ।
ਇੱਕ ਡਬਲ, ਇੱਕ ਸਿੰਗਲ, ਦੋ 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 ਬਣਾਉਂਦੇ।
ਤੇ ਵੈਸੇ ਅਸੀਂ ਡਾਲਡਾ ਘਿਓ ਅਸੀਂ ਬਿਲਕੁਲ ਨਹੀਂ ਖਾਂਦੇ ਹੈਗੇ, ਨਾ ਸਾਨੂੰ ਵਧੀਆ ਲੱਗਦਾ ਆ। ਡਾਕਟਰ ਵੀ ਬੰਦ ਕਰ ਦਿੰਦੇ ਨੇ, ਕਹਿੰਦੇ ਨੇ ਜੋੜਾਂ 'ਚ ਜੰਮ ਜਾਂਦਾ ਆ। ਤੇ ਅਸੀਂ ਤਾਂ ਸਰ੍ਹੋਂ ਦਾ ਤੇਲ ਹੀ ਜ਼ਿਆਦਾ ਉਹ ਕਰਦੇ ਆ, ਨਾ ਇਹ ਤਾਂ ਇਹ ਕਰਾਰਾ ਹੁੰਦਾ, ਚੀਜ਼ ਚੁਰਚਰੀ ਬਣ ਜਾਂਦੀ ਹੈ ਇਹਦੇ ਨਾਲ। ਰਿਫਾਇੰਡ ਵੀ ਸਾਨੂੰ ਇੰਨਾ ਬਾਹਲਾ ਵਧੀਆ ਨਹੀਂ ਲੱਗਦਾ ਹੈਗਾ, ਜਾਂ ਦੇਸੀ ਘਿਓ ਦੇ ਬਣਾਉਂਦੇ ਆ ਜਾਂ ਫਿਰ ਆਪਾਂ ਸਰ੍ਹੋਂ ਦੇ ਤੇਲ ਦੇ ਹੀ। ਦੇਸੀ ਘਿਓ ਦੇ ਉੱਦਾਂ ਬੱਚੇ ਅੱਜ ਕੱਲ੍ਹ ਦੇ ਕਹਿ ਦਿੰਦੇ ਨੇ ਸਮੈਲ ਆਉਂਦੀ ਹੈ ਇਹਦੇ ਵਿੱਚੋਂ। ਘਰ ਦਾ ਘਿਓ ਹੁੰਦਾ ਦੱਸੋ, ਸਿਆਣਿਆਂ ਨੂੰ ਤਾਂ ਐਂ ਹੁੰਦਾ ਵੀ ਸਾਨੂੰ ਦੇਸੀ ਘਿਓ ਮਿਲੇ, ਡਾਕਟਰ ਬੰਦ ਕਰ ਦਿੰਦੇ ਨੇ। ਆਪਾਂ ਨਿਆਣੇ ਕਹਿ ਦਿੰਦੇ ਨੇ ਸਾਨੂੰ ਪਰੌਂਠਿਆਂ 'ਚ ਸਮੈਲ ਆਉਂਦੀ ਆ। ਕੀ ਕਰ ਸਕਦੇ ਆ ਇਹਦੇ ਵਿੱਚ, ਇਹ ਸਰ੍ਹੋਂ ਦੇ ਤੇਲ ਦੇ ਹੀ ਖਾ ਲਓ।
ਇਹ ਕਰਾਰੇ ਲੱਗਣਗੇ ਖਾਣ ਨੂੰ।
ਸਾਡੀ ਸੀ ਘਰ ਦੀ ਗੱਡੀ ਤੇਲ ਵਾਲੀ, ਤਾਂ ਸਾਡੇ ਸਰ੍ਹੋਂ ਦਾ ਤੇਲ ਆਮ ਹੀ ਹੁੰਦਾ ਸੀ, ਅਸੀਂ ਪਾਣੀ ਵਾਂਗੂ ਵਰਤੀ ਜਾਂਦੇ ਸੀਗੇ ਉਹਨੂੰ। ਤੇ ਪਹਿਲਾਂ ਪਹਿਲਾਂ ਮੈਨੂੰ ਬੜਾ ਟੇਸਟੀ ਲੱਗਿਆ ਕਰੇ, ਮੈਂ ਕਹਣਾ ਵੀ ਇਹ ਕੀ ਕਰਦੇ ਨੇ ਇਹ ਸਰ੍ਹੋਂ ਦੇ ਤੇਲ ਦੇ ਹੀ ਉਹ ਆਲੂਆਂ ਵਾਲੇ ਜੇ ਮੂਲੀਆਂ ਵਾਲੇ ਮਤਲਬ ਪਰੌਂਠੇ, ਇਹਨਾਂ ਨੇ ਤੜਕਾ ਵੀ ਸਰ੍ਹੋਂ ਦੇ ਤੇਲ 'ਚ ਹੀ ਲਾਉਣਾ।
ਫੇਰ ਪਹਿਲਾਂ ਪਹਿਲਾਂ ਨਹੀਂ ਵਧੀਆ ਲੱਗਦਾ ਹੁੰਦਾ, ਜਿਹਨੂੰ ਆਦਤ ਹੁੰਦੀ ਆ ਰਿਫਾਇੰਡ ਦੀ ਖਾਣ ਦੀ ਤੜਕਾ, ਫੇਰ ਆਦਤ
ਤੇ ਮੈਂ ਕਈ ਵਾਰ ਪਹਿਲਾਂ ਪਹਿਲਾਂ, ਹਾਂ, ਪਹਿਲਾਂ ਪਹਿਲਾਂ ਨਹੀਂ ਵਧੀਆ ਲੱਗਦਾ
ਪਹਿਲੀ ਤਾਂ ਕੋਈ ਵੀ ਚੀਜ਼
ਪੈ ਜਾਂਦੀ ਆ।
ਨਾ, ਕਿਉਂ ਆਏ ਹੁੰਦਾ ਆ ਵੀ ਇਹ ਥੋੜੀ ਜਿਹੀ ਨਾ ਸਰੋਂ ਦਾ ਰੰਗ ਬਣਾ ਦਿੰਦਾ ਆ, ਪੀਲਾ ਪੀਲਾ ਹੋ ਜਾਂਦਾ ਆ ਪਰੌਂਠਾ।
ਵਧੀਆ ਨਹੀਂ ਲੱਗਦੀ ਹੁੰਦੀ।
ਤੇ ਸਿੰਗਲ ਪਾਉਣ ਲੱਗੀ, ਦਿਖਾ ਦੇ, ਆਹ ਦਿਖਾ ਦੇ, ਆਹ ਆਪਾਂ ਸਿੰਗਲ ਪੇੜੇ ਲੈ ਲਓ ਜੀ। ਆਹ ਸਿੰਗਲ ਵੀ ਆਪਣਾ ਬਣ ਕੇ ਤਿਆਰ ਆ।
ਸਾਈਡ
ਆਪਣੇ ਦੋ ਬੱਚੀਆਂ ਨੇ, ਦੋਨੇ ਹੀ ਅਲੱਗ-ਅਲੱਗ ਇਹਨਾਂ ਨੇ ਤਰੀਕੇ ਨਾਲ ਖਾਣੀਆਂ ਨੇਗੀਆਂ। ਅੱਗੇ ਬੁੜੀਆਂ 8-9 ਨਿਆਣੇ ਉਹ ਸਾਂਭੀ ਜਾਂਦੀਆਂ ਸੀ, ਪਤਾ ਨਹੀਂ ਕਿਹੜੇ ਤਰੀਕੇ ਨਾਲ, ਜਿੱਦਾਂ ਦੀ ਬਣਦੀ ਸੀ ਉਦਾਂ ਦੀ ਬੱਚੇ ਖਾ ਲੈਂਦੇ ਸੀ। ਹੁਣ ਦੇ ਨਿਆਣੇ ਵੀ ਇੰਨੇ ਦੁਖੀ ਕਰਦੇ ਨੇਗੇ, ਬਾਹਲਾ ਲਹੂ ਪੀਂਦੇ ਆ। ਲੋ ਜੀ, ਰੋਟੀ ਬਣ ਕੇ ਹੋ ਗਈ ਤਿਆਰ ਤੇ ਸਿੰਗਲ ਵੀ ਬਣ ਗਈ। ਆ ਦਹੀਂ ਪਾ ਕੇ ਰੱਖਿਆ ਹੋਇਆ ਹੈ, ਰੈਡੀ ਹੋ ਗਈ।
ਡਬਲ ਵੀ ਬਣ ਗਈ, ਦੋਨੇ ਰੈਡੀ ਹੋ ਗਏ ਤਿਆਰ।
ਹੁਣ ਤਾਂ ਆ ਲੱਸੀ ਆ ਚੈੱਕ ਕਰ ਸਕਦੇ ਹੋ, ਮੂਲੀਆਂ ਵਾਲੇ ਪਰੌਂਠੇ ਨਾਲ ਨੂੰ ਦਹੀਂ ਤੇ ਲੱਸੀ। ਹੁਣ ਖਾ ਕੇ ਦੱਸਣਗੇ ਬੱਚੇ ਕਿੱਦਾਂ ਦੀ ਬਣੀ ਆ, ਤੇ ਖਾ ਕੇ ਦੱਸੋ ਟੇਸਟ।
ਤੇ ਅੱਜ ਆਪਾਂ ਪਰਾਂਠੇ ਖਾ ਰਹੇ ਆ ਨਾ, ਤੇ ਗਰਮ ਬਹੁਤ ਜ਼ਿਆਦਾ ਨੇ, ਤੇ ਹੁਣ ਆਪਾਂ ਖਾ ਕੇ ਚੈੱਕ ਕਰਕੇ ਦੱਸਦੇ ਆ।
ਹੌਲੀ ਬੋਲੋ।
ਵੈਸੇ ਗਰਮ ਬਹੁਤ ਆ, ਜ਼ਿਆਦਾ ਆ, ਪਰ ਅੱਗੇ ਖਾਂਦੇ ਆਪਾਂ। ਮੈਂ ਠੰਡਾ ਕਰਕੇ ਖਾਵਾਂ
ਠੰਡਾ ਕਰਕੇ ਖਾ ਲਈ,
ਜੀਭ ਨਾ ਮਚਾਲੀ ਕਿਤੇ ਪੁੱਤ ਖਾਂਦੇ ਖਾਂਦੇ ਵੀ ਮਸਾਂ ਸਰਦੀਆਂ ਆਈਆਂ ਨੇ, ਮੂਲੀਆਂ ਵਾਲੇ ਪਰੌਂਠੇ ਮਸਾਂ ਮਿਲੇ ਨੇ ਵੀ ਹੁਣ ਮੈਂ ਫਟਾਫਟ ਗਰਮ
ਤੇਜ਼ੀ ਕਰਦਾ ਕਰਦਾ।
ਜੀ।
ਗਰਮ ਮੂੰਹ ਚ ਪਾ ਲਵਾਂ।
ਜਿਹਨੇ ਵੀ ਖਾਣੇ ਹੋਣਗੇ ਉਹ ਖਾ ਕੇ ਜਾਇਓ। ਤੇ ਬਲੌਗਰ ਵੀ ਵਿਚਾਰਾ ਕਹਿੰਦਾ ਮੈਨੂੰ ਕਦੋਂ ਮਿਲਣਗੇ, ਉਹ ਵੀ ਵਿਚਾਰਾ ਤਰਸਦਾ ਫਿਰਦਾ। ਤੇ ਆਪਾਂ ਖਾ ਕੇ ਟੇਸਟ ਕਰਕੇ ਦੇਖਦੇ ਹਾਂ। ਬਹੁਤ ਹੀ ਵਧੀਆ ਬਣੇ ਨੇ। ਤੇ ਉਧਰ
ਲੂਣ ਮਿਰਚ ਕਿੱਦਾਂ ਦਾ ਆ?
ਹਜੇ ਉਧਰ ਬਣ ਰਹੇ ਨੇ, ਆਪਾਂ ਤੁਹਾਨੂੰ ਖਾਂਦੇ ਆ।
ਤੇ ਪ੍ਰਭਜੀਤ ਕੰਨੀਓ ਤਾਂ ਹੋ ਗਏ ਪਾਸ ਹੋ ਗਏ ਤਾਂ ਸਾਡਾ ਪੱਪੂ ਪਾਸ ਹੋ ਗਿਆ।
ਓਕੇ।
ਤੇ ਹੁਣ ਦੂਜਿਆਂ ਦੀ ਵਾਰੀ ਆਊਗੀ, ਦੇਖੋ ਕੀ ਕਹਿੰਦੇ ਨੇ ਕੀ ਨਹੀਂ। ਤੇ ਆਹ ਸੀਗੇ ਅੱਜ ਸਾਡੇ ਮੂਲੀਆਂ ਵਾਲੇ ਪਰੌਂਠਿਆਂ ਦੀ ਰੈਸਪੀ। ਤੁਸੀਂ ਵੀ ਸ਼ੇਅਰ ਕਰਕੇ ਦੱਸਿਆ ਕਰੋ ਕਮੈਂਟ ਕਰਕੇ ਵੀ ਕਿੱਦਾਂ ਦੇ ਬਣਾਉਂਦੇ ਹੋ। ਆਪਾਂ ਵੀ ਬਹੁਤ ਵਧੀਆ ਬਣੇ ਨੇਗੇ। ਤੇ ਹੁਣ ਜੀ ਸਾਡੇ ਪ੍ਰਭਜੀਤ ਬੰਨਿਓ ਤਾਂ ਹੋ ਗਏ ਪਾਸ। ਹੁਣ ਆਪਾਂ ਸਾਰਿਆਂ ਨੂੰ ਖਿਲਾਵਾਂਗੇ। ਬਾਕੀ ਹਜੇ ਗਏ ਹੋਏ ਨੇ ਸਾਡੇ ਬੰਦੇ, ਆਪਦੇ ਆਪਦੇ ਕੰਮ ਧੰਦਿਆਂ ਤੇ, ਉਹ ਆ ਕੇ ਜਦੋਂ ਖਾਣੇ ਹੋਣਗੇ ਆ ਕੇ ਖਾਣਗੇ, ਆਉਣ ਵਾਲੇ ਹੀ ਨੇ। ਤੇ ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਵੀ ਕੋਈ ਕਹਿੰਦੇ ਹੁੰਦੇ ਆ, ਜ਼ਿਆਦਾ ਆਪਾਂ ਸਿਆਣੇ ਨਹੀਂ ਹੈਗੇ, ਸਾਰੀ ਦੁਨੀਆ ਹੀ ਸਿਆਣੀ ਫਿਰਦੀ ਆ। ਜਿਵੇਂ ਵੀ ਤੁਸੀਂ ਬਣਾਉਂਦੇ ਆ, ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਅਸੀਂ ਏਦਾਂ ਬਣਾਉਂਦੇ ਆ।
ਕਮੈਂਟਾਂ 'ਚ ਦੱਸਿਆ ਕਰੋ ਵੀ ਤੁਸੀਂ ਕਿਵੇਂ ਬਣਾਉਂਦੇ ਹੋ।
ਜੇ ਤੁਹਾਡਾ ਸੌਖਾ ਲੱਗੂਗਾ ਤਰੀਕਾ, ਆਪਾਂ ਉਦਾਂ ਵੀ ਵਰਤ ਲਾਂਗੇ। ਤੇ ਅਸੀਂ ਇਹ ਤਰੀਕੇ ਨਾਲ ਬਣਾਉਂਦੇ ਆ, ਤੇ ਤੁਸੀਂ ਆਪਦਾ ਦੱਸ ਦਿਓ। ਬਾਕੀ ਜੀ ਅੱਜ ਦਾ ਕਮੈਂਟ ਆਪਣਾ ਬਲੌਗ ਖਤਮ ਹੁੰਦਾ ਆ।
ਸਾਈਡ ਚੇਂਜ ਕਰੋ।
ਮਿਲਾਂਗੇ ਆਪਾਂ ਅਗਲੀ ਰੈਸਪੀ ਦੇ ਨਾਲ, ਕਿਸੇ ਨਾਲ ਵਧੀਆ ਚੀਜ਼ ਨਾਲ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। Cheema Niwas video ਆਪਣੀ ਐਡ ਕਰ ਲਓ, ਕਿਉਂ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਵੀਡੀਓ ਸੈਂਡ ਹੋਵੇ। ਤੇ ਬੈਲ ਲਾਈਕ ਦਾ ਬਟਨ ਦਬਾ ਦਿਆ ਕਰੋ, ਉਹਦੇ ਨਾਲ ਬਣੀ ਹੋਈ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਹੋਊ। ਤੇ ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ, ਵੱਡੀਆਂ ਉਮਰਾਂ ਕਰੇ। ਹੁਣ ਆਪਾਂ ਸਮਾਪਤ ਕਰਦੇ ਹਾਂ। Bye bye.